ਭਾਜੀ, ਜਦੋਂ ਹੜ੍ਹ ਆਏ ਪੰਜਾਬ 'ਚ, ਜਦੋਂ ਅਸੀਂ ਨਿਊਜ਼ ਦੇਖਣੀ ਸ਼ੁਰੂ ਕੀਤੀ ਹੈ, ਉਦੋਂ ਦਾ ਹੀ ਦਿਮਾਗ, ਦਿਲ ਦੋਨੋਂ ਇਹੋ ਜਿਹੇ ਹੋਏ ਸੀ ਕਿ ਪਤਾ ਨਹੀਂ ਅੰਦਰੋਂ ਖਿੱਚ ਜਿਹੀ ਪੈ ਰਹੀ ਸੀ ਕਿ ਪੰਜਾਬ ਜਾ ਕੇ ਅਸੀਂ ਹੱਥੀਂ ਸੇਵਾ ਕਰਨੀ ਹੈ। ਚਲੋ ਭੇਜਣਾ ਕੁਛ ਵੱਖਰੀ ਚੀਜ਼ ਹੈ, ਰੱਬ ਨੇ ਕਿਹਾ ਨਹੀਂ, ਇੱਕ ਹੱਥੀਂ ਸੇਵਾ ਕਰਨ ਦਾ ਜਿਹੜਾ ਆਪਣਾ ਅੰਦਰੋਂ ਸਕੂਨ ਮਿਲਦਾ ਨਾ, ਉਹਦੇ ਵਾਸਤੇ ਮੈਂ ਭਾਜੀ ਨੂੰ ਕਿਹਾ, ਭਾਜੀ, ਚਾਹੇ ਇੱਕ ਵਾਰੀ ਜਾਓਗੇ, ਚਾਹੇ 10 ਵਾਰੀ ਜਾਓਗੇ, ਸਾਨੂੰ ਨਾਲ ਲੈ ਕੇ ਜਾਣਾ। ਔਰ ਪਿਛਲੀ ਵਾਰ ਜਦੋਂ ਅਸੀਂ ਆਏ ਸੀ, ਭਾਜੀ ਦੱਸ ਰਹੇ ਸੀ, ਇੰਨਾ ਇੰਨਾ ਪਾਣੀ ਖੜ੍ਹਾ ਸੀ ਇੱਥੇ ਤੱਕ, ਇੱਥੇ ਖੜ੍ਹਾ ਸੀ। ਅਸੀਂ ਇੱਥੇ ਹੀ ਹੋ ਕੇ ਗਏ ਅਸੀਂ। ਚਲੋ ਵਾਹਿਗੁਰੂ ਜੀ ਨੇ ਜੋ ਸੇਵਾ ਬਖਸ਼ੀ ਸੀ, ਅਸੀਂ ਕਰਕੇ ਗਏ। ਹੁਣ ਵਾਹਿਗੁਰੂ ਜੀ ਨੇ ਫਿਰ ਸੇਵਾ ਬਖਸ਼ੀ ਹੈ, ਫਿਰ ਅਸੀਂ ਆਏ। ਪਰ ਜਦੋਂ ਨਾ ਅਸੀਂ ਉਹ ਇੱਕ ਵੀਡੀਓ ਸੀ ਮੈਂ ਪਾਈ ਸੀ ਸਿਰਫ ਆਪਣੇ ਉੱਤੇ ਸਟੇਟਸ ਤੇ, ਔਰ ਪਤਾ ਨਹੀਂ ਕਿੰਨੇ ਹੀ ਲੋਕਾਂ ਦੇ ਸਰ ਮੈਨੂੰ ਮੈਸੇਜ ਆ ਗਏ, ਫੋਨ ਆ ਗਏ ਕਿ ਅਸੀਂ ਵੀ ਸੇਵਾ ਭੇਜਣੀ ਹੈ, ਜਦੋਂ ਜਾਓਗੇ ਸਾਨੂੰ ਦੱਸਣਾ, ਜੋ ਚਾਹੀਦਾ ਹੋਏਗਾ ਅਸੀਂ ਦੇਵਾਂਗੇ। ਪਰ ਮੈਂ ਕਹਿੰਦਾ ਅੰਤ ਹੀ ਨਹੀਂ ਗੱਲ, ਇੰਨੇ ਲੋਕਾਂ ਦਾ ਜਿਹੜੇ ਲੋਕਾਂ ਨੇ ਕਦੀ ਕਿਸੇ ਨੇ ਗੱਲ ਹੀ ਨਹੀਂ ਕੀਤੀ ਕਿਸੇ ਨੇ, ਉਹ ਵੀ ਮੈਸੇਜ ਕਰਕੇ ਕਹਿ ਰਹੇ ਕਿ ਭਾਈ ਜੋ ਚਾਹੀਦਾ ਹੋਏਗਾ ਤੁਸੀਂ ਜਦੋਂ ਜਾਓਗੇ ਸਾਨੂੰ ਦੱਸ ਦੇਣਾ ਤੇ ਨਾਲ ਲੈ ਕੇ ਜਾਣਾ।